ਚੰਡੀਗੜ੍ਹ ਵਿੱਚ ਹੋਏ ਖੁਸ਼ਪ੍ਰੀਤ ਹੱਤਿਆ ਮਾਮਲੇ ਵਿੱਚ ਮੁਜਰਮ ਸੁਖਦੇਵ, ਗੁਰਵਿੰਦਰ ਤੇ ਨੰਦ ਕਿਸ਼ੋਰ ਤੇ ਦੋਸ਼ ਤੈਅ ਹੋ ਗਏ ਨੇ। ਇਸ ਕੇਸ ਦਾ ਫੈਸਲਾ 18 ਅਪ੍ਰੈਲ ਨੂੰ ਆਵੇਗਾ। ਦਰਅਸਲ ਚੰਡੀਗੜ੍ਹ ਦੇ ਬੁੜੈਲ ਪਿੰਡ ਵਿੱਚ ਰਹਿਣ ਵਾਲੇ 5 ਸਾਲ ਦੇ ਬੱਚੇ ਖੁਸ਼ਪ੍ਰੀਤ ਨੂੰ 21 ਦਸੰਬਰ 2010 ਨੂੰ ਅਗਵਾ ਕਰ ਲਿਆ ਗਿਆ ਸੀ। ਇਸ ਤੋਂ ਬਾਅਦ ਅਗਵਾ ਕਰਨ ਵਾਲਿਆਂ ਵੱਲੋਂ ਪਰਿਵਾਰ ਤੋਂ 4 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਦੇਣ ਤੋਂ ਬਾਵਜੂਦ ਵੀ ਇਹਨਾਂ ਨੇ ਖੁਸ਼ਪ੍ਰੀਤ ਨੂੰ ਨਹੀਂ ਛੱਡਿਆ ਤੇ 5 ਜਨਵਰੀ 2011 ਨੂੰ ਉਸ ਦਾ ਮ੍ਰਿਤਕ ਸਰੀਰ ਮੋਹਾਲੀ ਦੇ ਫੇਜ਼ 10 ਵਿੱਚ ਝਾੜੀਆਂ ਦੇ ਵਿੱਚੋਂ ਮਿਲਿਆ। ਜਾਂਚ ਤੋਂ ਬਾਅਦ ਪਤਾ ਚੱਲਿਆ ਕਿ ਗੁਆਂਢੀਆਂ ਵੱਲੋਂ ਹੀ ਖੁਸ਼ਪ੍ਰੀਤ ਨੂੰ ਅਗਵਾ ਕੀਤਾ ਗਿਆ ਸੀ ਤੇ ਹੱਤਿਆ ਕੀਤੀ ਗਈ ਸੀ। ਅਗਵਾ ਕਰਨ ਤੋਂ ਬਾਅਦ ਕਈ ਦਿਨ ਤੱਕ ਖੁਸ਼ਪ੍ਰੀਤ ਆਪਣੇ ਨਾਲ ਦੇ ਘਰ 'ਚ ਬੰਦ ਕੀਤਾ ਗਿਆ ਸੀ। ਸੋ ਖੁਸ਼ਪ੍ਰੀਤ ਹੱਤਿਆ ਮਾਮਲੇ ਦੇ ਵਿੱਚ ਸੈਸ਼ਨ ਕੋਰਟ ਦੇ ਵੱਲੋਂ 3 ਜਣਿਆਂ ਨੂੰ ਦੋਸ਼ੀ ਤੈਅ ਕਰ ਦਿੱਤਾ ਗਿਆ। ਇਸ ਕੇਸ ਦਾ ਫੈਸਲਾ 18 ਅਪ੍ਰੈਲ ਨੂੰ ਸੁਣਾਇਆ ਜਾਵੇਗਾ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਨੇਹਾ ਸਲਾਰੀਆ ਜੀ। ਨੇਹਾ, ਕੀ ਹੈ ਤਾਜ਼ਾ ਜਾਣਕਾਰੀ?
ਜੀ ਬਿਲਕੁਲ, ਅੱਜ ਖੁਸ਼ਪ੍ਰੀਤ ਹੱਤਿਆ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਨੂੰ ਦੋਸ਼ੀ ਕਰਾਰਿਆ ਜਾ ਚੁੱਕਿਆ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਵੱਲੋਂ, ਤੇ ਇਹ ਤਿੰਨ ਦੋਸ਼ੀ ਨੇ ਸੁਖਦੇਵ ਸਿੰਘ, ਗੁਰਵਿੰਦਰ ਸਿੰਘ ਔਰ ਜਿਹੜਾ ਨੌਕਰ ਸੀ ਨੰਦ ਕਿਸ਼ੋਰ। ਇਹ ਤਿੰਨਾਂ ਨੂੰ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਆਈਪੀਸੀ ਦੀ ਵੱਖ-ਵੱਖ ਧਾਰਾ ਦੇ ਤਹਿਤ ਦੋਸ਼ੀ ਕਰਾਰਿਆ, ਜਿਸ ਦੇ ਵਿੱਚ 364 ਏ, 302 ਔਰ 120 ਬੀ ਸ਼ਾਮਿਲ ਹੈਗੇ ਨੇ। ਔਰ 18 ਅਪ੍ਰੈਲ ਨੂੰ ਇਹ ਸਾਰੇ ਦੋਸ਼ੀਆਂ ਨੂੰ ਜਿਹੜੇ ਹੈਗੀ ਆ ਸਜ਼ਾ ਸੁਣਾਈ ਜਾਵੇਗੀ ਕਿ ਕੀ ਕੀ ਸਜ਼ਾ ਸੁਣਾਈ ਜਾ ਸਕਦੀ ਹੈ। ਔਰ ਇਸ ਦੇ ਵਿੱਚ ਜਿਹੜਾ ਕੁਆਂਟਮ ਆਫ ਪਨਿਸ਼ਮੈਂਟ ਜਿਹੜਾ ਹੈਗਾ, ਜਾਂ ਤਾਂ ਬਹੁਤ ਹੀ ਰੇਅਰੈਸਟ ਆਫ ਰੇਅਰ ਕੇਸ ਅਗਰ ਮੰਨਿਆ ਜਾਂਦਾ ਤਾਂ ਹੀ ਇਸ ਦੇ ਵਿੱਚ ਮੌਤ ਦੀ ਸਜ਼ਾ ਮਿਲ ਸਕਦੀ ਹੈ, ਅਦਰਵਾਈਜ਼ ਜਿਹੜਾ ਹੈਗਾ ਲਾਈਫ ਇੰਪ੍ਰਿਜ਼ਨਮੈਂਟ ਜਿਹੜਾ ਹੈਗਾ ਉਹ ਜਿਹੜੀ ਹੈਗੀ ਆ ਉਹ ਸੁਣਾਈ ਜਾ ਸਕਦੀ ਹੈ। ਔਰ ਉਹਨਾਂ ਦੇ ਜਿਹੜੇ ਘਰ ਵਾਲੇ ਹੈਗੇ ਆ, ਉਹਨਾਂ ਦੇ ਮਾਤਾ ਪਿਤਾ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਦੋਸ਼ੀਆਂ ਨੂੰ ਸਜ਼ਾਏ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਜੇਕਰ ਉਸ ਤੋਂ ਵੀ ਵੱਧ ਕੋਈ ਸਜ਼ਾ ਹੈਗੀ ਹੈ ਤੇ ਉਹ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਬਹੁਤ ਹੀ ਇਮੋਸ਼ਨਲ ਜਿਹੜੇ ਹੈਗੇ ਉਹ ਨਜ਼ਰ ਆਏ, ਕਿਉਂਕਿ 3.5 ਸਾਲ ਬੀਤ ਜਾਣ ਤੇ ਬਾਅਦ ਜਿਹੜਾ ਹੈਗਾ ਅੱਜ ਜਿਹੜੇ ਤਿੰਨੋਂ ਆਰੋਪੀ ਹੈਗੇ ਉਹਨਾਂ ਨੂੰ ਦੋਸ਼ੀ ਕਰਾਰਿਆ ਗਿਆ ਤੇ ਹੁਣ 18 ਅਪ੍ਰੈਲ ਨੂੰ ਜਿਹੜਾ ਹੈਗਾ ਉਹ ਬਿਲਕੁਲ ਜਿਹੜੀ ਸਜ਼ਾ ਸੁਣਾਈ ਜਾਵੇਗੀ ਤੇ ਇਹ ਦੇਖਣਾ ਰਹੇਗਾ ਕਿ ਹੁਣ ਸਜ਼ਾ ਕੀ ਸੁਣਾਈ ਜਾਂਦੀ ਹੈ।